ਸਤਿ ਸ਼੍ਰੀ ਅਕਾਲ, ਮੈਂ Dr. Gouravjeet। ਇਸ ਵੀਡੀਓ ਦੇ ਵਿੱਚ ਆਪਾਂ ਇੱਕ ਕੰਪੈਰੀਜ਼ਨ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ। ਆਹ ਜਿਹੜੀ ਕਣਕ ਹੈ, ਇਹ ਹੈਗੀ ਹੈ ਸੁਪਰ ਸੀਡਰ ਵਾਲੀ ਤੇ ਪਰਾਲੀ ਵਿੱਚ ਵਾਹੁਣ ਕਰਕੇ ਕਿਤੇ ਕਿਤੇ ਜਿਹੜੀ ਨਮੀ ਦੀ ਘਾਟ ਕਰਕੇ ਜਾਂ ਗਿੱਲ ਦੀ ਘਾਟ ਕਰਕੇ ਮਿੱਟੀ ਦੇ ਵਿੱਚ ਉਦੋਂ ਇਹ ਥੋੜ੍ਹੀ ਜਿਹੀ ਡੈੜੀਆਂ ਦੇ ਵਿੱਚ ਕਿਤੇ ਕਿਤੇ ਲੇਟ ਉੱਗ ਰਹੀ ਹੈ। ਤੇ ਇੱਕ ਇਹੋ ਜਿਹੀ ਕਣਕ ਦਿਖਾਉਣ ਦੀ ਕੋਸ਼ਿਸ਼ ਕਰਦਾ ਜਿਹੜੀ ਇਹਦੇ ਨਾਲੋਂ ਵਧੀਆ ਦਿਖਦੀ ਹੈ, ਪਰ ਉਹਦੇ 'ਚ ਕੁਛ ਵੀ ਨਹੀਂ ਪਾਇਆ, DAP ਵੀ ਨਹੀਂ ਪਾਇਆ ਹੋਇਆ। ਆਹ ਵਿਚਾਲੇ ਵੱਟ ਆਉਂਦੀ ਹੈ। ਆਹ ਹੈਗੀ ਆਪਣੀ ਕੈਮੀਕਲ ਫਾਰਮਿੰਗ ਜਾਂ ਰਸਾਇਣਿਕ ਖੇਤੀ ਕਹਿ ਲਈਏ, ਸੁਪਰ ਸੀਡਰ ਦੀ ਬੀਜੀ ਹੈ। ਤੇ ਆਹ 2 ਕਿੱਲੇ ਜਿਹੜੇ ਪੂਰੇ ਹਰੇ ਭਰੇ ਚਮਕਦੇ ਨੇ, ਇਹਨਾਂ ਦੇ ਵਿੱਚ ਯਕੀਨ ਵੀ ਨਹੀਂ ਹੁੰਦਾ ਇਸ ਸਾਲ ਕਿ ਆਪਾਂ ਇਹਦੇ 'ਚ ਕੁਛ ਵੀ ਨਹੀਂ ਪਾਇਆ ਹੋਇਆ। ਨਾ ਇਹਦੇ ਵਿੱਚ ਕੋਈ DAP ਪਾਇਆ ਪਹਿਲਾਂ ਤੇ ਨਾ ਇਹਦੇ ਵਿੱਚ ਆਪਾਂ ਕੋਈ ਬਾਅਦ 'ਚ ਯੂਰੀਆ ਪਾਇਆ। 6 ਸਾਲ ਹੋ ਗਏ ਇਹਨੂੰ, ਆਪਾਂ ਇਹਦੇ ਵਿੱਚ ਕੋਈ ਇੱਕ ਮੁੱਠੀ ਵੀ ਕਿਤੇ ਜਿਹੜੀ ਯੂਰੀਆ ਜਾਂ DAP ਜਾਂ ਕੋਈ ਹੋਰ ਖਾਦ ਜਾਂ ਰਸਾਇਣ ਉਹਦੀ ਨਹੀਂ ਪਾਈ। ਪਹਿਲਾਂ ਸ਼ੁਰੂ ਦੇ ਵਿੱਚ ਇਹ ਕਣਕ ਜ਼ਰੂਰ ਪੀਲੇਪਣ 'ਤੇ ਆ ਜਾਂਦੀ ਸੀ, 2-3 ਸਾਲ ਇਸੇ ਤਰੀਕੇ ਨਾਲ ਹੁੰਦੀ ਰਹੀ ਹੈ। ਪਰ ਜਦੋਂ ਦੀ ਆਪਾਂ ਬੈੱਡਾਂ 'ਤੇ ਬਿਜਾਈ ਕਰਨੀ ਸ਼ੁਰੂ ਕੀਤੀ ਹੈ ਇਹਦੀ, ਬੈੱਡਾਂ 'ਤੇ ਵੀ ਆਪਾਂ ਪਹਿਲਾਂ ਛੱਟਾ ਮਾਰ ਦਿੰਦੇ ਹਾਂ ਤੇ ਉਸ ਤੋਂ ਬਾਅਦ ਪੋਲਾ ਪੋਲਾ ਰੋਟਾਵੇਟਰ ਮਾਰ ਕੇ ਤੇ ਫਿਰ ਆਹ ਗੰਨੇ ਵਾਲੇ ਜਿਹੜੇ ਹਲ ਹੁੰਦੇ ਨੇ ਆਪਣੇ ਗੰਨਾ ਬੀਜਣ ਵਾਲੇ, ਇਹਨਾਂ ਨੂੰ ਥੋੜ੍ਹੇ ਜਿਹੇ ਚੌੜੇ ਕਰਕੇ ਇਹਨਾਂ ਦੇ ਫਾਲੇ 'ਤੇ ਮਾਰ ਦਿੰਦੇ ਹਾਂ ਤੇ ਬਹੁਤ ਸੋਹਣਾ ਰਿਜ਼ਲਟ ਹੈ। ਹੁਣ ਆਹ ਉਹ ਦੂਰ ਤੱਕ ਇਹ 2 ਕਿੱਲੇ ਵਾਹਣ ਹੈ ਤੇ ਇਹ ਪੂਰਾ ਹਰਿਆ ਭਰਿਆ ਖੜ੍ਹਾ, ਚੰਗਾ ਬੂਝਾ ਇਸ ਕਣਕ ਨੇ ਬਣਾਇਆ ਹੋਇਆ। ਤੇ ਇਸ ਵਾਰ ਇੱਕ ਹੋਰ ਵੀ ਗੱਲ ਹੋਈ ਹੈ, ਪਾਣੀ ਲਾਉਣ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਚੰਗਾ ਭਰਵਾਂ ਮੀਂਹ ਪਿਆ ਆਪਣੇ, ਜਿਵੇਂ ਸਾਰੇ ਪੰਜਾਬ 'ਚ ਹੀ ਪਿਆ, ਪਰ ਉਸ ਮੀਂਹ ਨਾਲ ਵੀ ਇਹ ਕਣਕ ਜਿਹੜੀ ਡੋਲੀ ਨਹੀਂ ਹੈ ਇਸ ਬੈੱਡਾਂ ਦੇ ਉੱਪਰ ਬਿਜਾਈ ਹੋਣ ਕਰਕੇ। ਨਹੀਂ ਤਾਂ ਪਹਿਲਾਂ ਪਾਣੀ ਖੜ੍ਹ ਜਾਂਦਾ ਸੀ ਇਹਦੇ 'ਚ ਤੇ ਇਹ ਕਣਕ ਪੀਲੇਪਣ 'ਤੇ ਆ ਜਾਂਦੀ ਸੀ। ਪਰ ਪਾਣੀ ਆਪਾਂ ਇਹਨੂੰ ਹੁਣ ਪੂਰਾ ਚਾੜ੍ਹ ਕੇ ਲਾਉਣੇ ਆ ਤੇ ਉਸ ਤੋਂ ਬਾਅਦ ਲੋੜ ਅਨੁਸਾਰ ਹੀ ਪਾਣੀ ਲਾਉਣੇ ਆ ਆਪਾਂ। ਕੋਈ ਇਹ ਨਹੀਂ ਵੀ ਆਪਾਂ 21 ਦਿਨਾਂ ਬਾਅਦ ਹੀ ਪਾਣੀ ਲਾਇਆ ਜਾਂ ਆਪਾਂ ਕੋਈ ਖਾਸ ਦਿਨਾਂ ਬਾਅਦ ਹੀ ਪਾਣੀ ਇਹਨੂੰ ਲਾਉਣੇ ਆ। ਤੇ ਇਹਦੇ ਵਿੱਚ ਆਪਾਂ ਇੱਕ ਵਾਰੀ ਇਹਦੀ ਬਿਜਾਈ ਕਰ ਦਿੰਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਵੇਸਟ ਡੀਕੰਪੋਜ਼ਰ ਹਰ ਵਾਰ ਇਹਦੇ ਵਿੱਚ ਪਾਣੀ ਦੇ ਨਾਲ ਛੱਡਦੇ ਹਾਂ ਤੇ ਕੁਛ ਜਿਹੜੀਆਂ ਜੀਵਾਣੂ ਖਾਦਾਂ ਨੇ ਉਹ ਆਪਾਂ ਉੱਧਰ ਟੈਂਕੀ ਰੱਖੀ ਹੋਈ ਹੈ ਮੋਟਰ ਦੇ ਉੱਤੇ ਹੀ, ਉਹਦੇ 'ਚ ਤਿਆਰ ਕਰਕੇ ਖਾਲ ਰਾਹੀਂ ਇਹਦੇ 'ਚ ਪਹੁੰਚਦੀ ਕਰਦੇ ਹਾਂ। ਤੇ ਇਸ ਤੋਂ ਇਲਾਵਾ ਇਹਦੇ ਵਿੱਚ ਆਪਾਂ ਹੋਰ ਕੁਛ ਨਹੀਂ ਵਰਤਦੇ। ਇਸ ਵਾਰ ਆਹ ਕਣਕ ਜਿਹੜੀ ਆਪਾਂ ਦੇਖ ਰਹੇ ਹਾਂ, ਇਹ ਉਹੀ ਕਣਕ ਹੈ ਜਿਹੜੀ ਸਿੰਧੂ ਘਾਟੀ ਦੀਆਂ ਖੋਜਾਂ ਦੌਰਾਨ ਸਾਡੇ ਸਾਹਮਣੇ ਆਈ ਹੈ, ਜਿਹਨੂੰ paigambari wheat ਜਾਂ ਸੋਨਾ ਮੋਤੀ ਕਣਕ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। 1 ਕਿੱਲਾ ਇਹ ਸੋਨਾ ਮੋਤੀ ਦਾ ਬੀਜਿਆ ਇਸ ਵਾਰ ਆਪਾਂ ਨੇ ਤੇ ਇਸ ਦੇ ਨਾਲ ਹੀ ਪਰਲੇ ਪਾਸੇ 1 ਏਕੜ ਜਿਹੜਾ ਹੈ ਉਹ ਹਾਈਬ੍ਰਿਡ ਬੀਜ ਦਾ ਬੀਜਿਆ ਹੋਇਆ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।